Immigration Refugees and Citizenship Canada ਯਾਨੀ ਕਿ IRCC ਨੇ 2026 ਦੇ ਵਿੱਚ ਲਾਗੂ ਹੋਣ ਵਾਲੇ ਸਟੱਡੀ ਪਰਮਿਟ ਕੈਪ ਸਿਸਟਮ ਸੰਬੰਧੀ ਆਪਣੀ ਅੰਦਰੂਨੀ ਮਾਰਗਦਰਸ਼ਨ ਨੂੰ ਅਪਡੇਟ ਕਰ ਦਿੱਤਾ ਹੈ। ਇਹ ਅਪਡੇਟ ਖਾਸ ਤੌਰ ਤੇ ਸੂਬਾਈ ਅਤੇ ਖੇਤਰੀ ਤਸਦੀਕ ਪੱਤਰਾਂ ਯਾਨੀ ਕਿ PALS ਅਤੇ TALS ਨਾਲ ਜੁੜੀ ਹੋਈ ਹੈ। ਹਾਲਾਂਕਿ ਮੁੱਖ ਨਿਯਮ ਪਹਿਲਾਂ ਹੀ ਜਾਰੀ ਕੀਤੇ ਜਾ ਚੁੱਕੇ ਨੇ, ਪਰ ਨਵੀਂ ਗਾਈਡੈਂਸ ਇਸ ਗੱਲ ਉੱਤੇ ਧਿਆਨ ਕੇਂਦਰਿਤ ਕਰਦੀ ਹੈ ਕਿ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਇਹ ਨਿਯਮ ਕਿਵੇਂ ਸਮਝਣੇ ਅਤੇ ਲਾਗੂ ਕਰਨੇ ਨੇ। ਇਸ ਨਾਲ ਵਿਦਿਆਰਥੀ, ਸਿੱਖਿਆ ਸੰਸਥਾਵਾਂ, ਇਮੀਗ੍ਰੇਸ਼ਨ ਕੰਸਲਟੈਂਟਸ ਦੇ ਲਈ ਵਧੇਰੇ ਸਪਸ਼ਟਤਾ ਆਉਣ ਦੀ ਉਮੀਦ ਹੈ। ਸਭ ਤੋਂ ਵੱਡੀ ਗੱਲ ਹੈ ਕੁਝ ਗ੍ਰੈਜੂਏਟ ਵਿਦਿਆਰਥੀਆਂ ਦੇ ਲਈ ਛੋਟ। ਜੀ ਹਾਂ, ਨਵੀਂ ਮਾਰਗਦਰਸ਼ਨ ਮੁਤਾਬਕ ਜਿਹੜੇ ਵਿਦਿਆਰਥੀ ਜਨਤਕ ਮਨੋਨੀਤ ਸਿਖਲਾਈ ਸੰਸਥਾਵਾਂ ਵਿੱਚ ਡਿਗਰੀ ਗ੍ਰਾਂਟਿੰਗ ਮਾਸਟਰ ਜਾਂ ਡਾਕਟਰੇਟ ਪ੍ਰੋਗਰਾਮਾਂ ਵਿੱਚ ਦਾਖਲਾ ਲੈਂਦੇ ਨੇ, ਉਹਨਾਂ ਨੂੰ PAL ਜਾਂ TAL ਦੀ ਲੋੜ ਨਹੀਂ ਹੋਵੇਗੀ। ਇਸ ਦੇ ਉਲਟ ਗ੍ਰੈਜੂਏਟ ਡਿਪਲੋਮੇ, ਸਰਟੀਫਿਕੇਟ, ਮਾਈਕਰੋ ਪ੍ਰੋਗਰਾਮ ਜਾਂ ਹੋਰ ਗੈਰ ਡਿਗਰੀ ਕੋਰਸ, ਖਾਸ ਕਰਕੇ ਪ੍ਰਾਈਵੇਟ ਸੰਸਥਾਵਾਂ ਦੇ ਵਿੱਚ, ਇਸ ਛੋਟ ਦੇ ਅਧੀਨ ਨਹੀਂ ਆਉਂਦੇ। ਇਹ ਸਪਸ਼ਟੀਕਰਨ ਉਹਨਾਂ ਵਿਦਿਆਰਥੀਆਂ ਦੇ ਲਈ ਰਾਹਤ ਹੈ।